ਜੋ ਯੁੱਧ ਨਸ਼ਿਆਂ ਵਿਰੁੱਧ ਪਿਛਲੇ ਪੱਚੀ ਫਰਵਰੀ ਤੋਂ ਅਸੀਂ ਸਟਾਰਟ ਕੀਤਾ ਗਿਆ, ਅਸੀਂ ਇਸ ਲੜਾਈ ਨੂੰ ਅੰਤਿਮ ਦੌਰ 'ਚ ਲੈ ਕੇ ਗਿਆਂਗੇ। ਇਹ ਲੜਾਈ ਹੁਣ ਫੈਸਲਾਕੁਨ ਦੌਰ 'ਚ ਸ਼ਾਮਲ ਹੋ ਚੁੱਕੀ ਆ। ਕੱਲੇ ਐਨਡੀਪੀਐਸ ਐਕਟ ਦੀ ਗੱਲ ਕਰ ਰਹੇ ਹਾਂ, ਜਿਹੜਾ ਨਸ਼ਿਆਂ ਤੇ ਲਾਗੂ ਹੁੰਦਾ। ਅਕਾਲੀ ਦਲ ਵੇਲੇ ਚਾਲੀ, ਕਾਂਗਰਸ ਵੇਲੇ ਅਠਵੰਜਾ, ਆਮ ਆਦਮੀ ਪਾਰਟੀ ਵੇਲੇ ਛਿਆਸੀ ਪਰਸੈਂਟ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਪੰਜਾਬ 'ਚ ਤੁਹਾਨੂੰ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਵਾਲਾ ਪੰਜਾਬ 'ਚ ਨਹੀਂ ਮਿਲੂਗਾ। ਜਾਂ ਤਾਂ ਨਸ਼ੇ ਵੇਚਣ ਵਾਲੇ ਪੰਜਾਬ ਛੱਡ ਜਾਣਗੇ ਜਾਂ ਉਹ ਜੇਲ੍ਹਾਂ ਚਲੇ ਜਾਣਗੇ, ਬਿਲਕੁਲ ਸਪਸ਼ਟ ਆ। ਪੰਜਾਬ ਦੇ ਅੰਦਰ ਨਸ਼ੇ ਜਿਹੜੇ ਨੇਗੇ, ਉਹ ਹੁਣ ਖਾਤਮੇ ਵੱਲ ਵਧ ਰਹੇ ਨੇਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ 'ਚ ਜੋ ਕਮੇਟੀ ਬਣਾਈ ਆ ਯੁੱਧ ਨਸ਼ਿਆਂ ਵਿਰੁੱਧ, ਜਦੋਂ ਮੈਂ ਰਿਵਿਊ ਕਰ ਰਿਹਾ ਸੀਗਾ ਲਾਸਟ ਮੀਟਿੰਗ ਦੇ ਅੰਦਰ, ਤਾਂ ਡੀਜੀਪੀ ਸਾਹਿਬ ਨੇ ਬਹੁਤ ਅੱਛਾ ਅੰਕੜਾ ਪੇਸ਼ ਕੀਤਾ ਕਿ ਅਸੀਂ ਪਿਛਲੇ ਸਮੇਂ ਦੌਰਾਨ ਲਗਭਗ ਬਾਰਾਂ ਹਜ਼ਾਰ ਮੁਕੱਦਮੇ ਜਿਹੜੇ ਨੇ ਉਹ ਐਨਡੀਪੀਐਸ ਐਕਟ ਦੇ ਦਰਜ ਕੀਤੇ ਨੇ, ਪਰ ਲੇਕਿਨ ਸਿਰਫ ਤੇ ਸਿਰਫ ਚੌਵੀ ਕੇਸਾਂ ਦੇ ਅੰਦਰ ਡਿਫਾਲਟ ਬੇਲ ਹੋਈ ਆ। ਯੁੱਧ ਨਸ਼ਿਆਂ ਵਿਰੁੱਧ ਪਿਛਲੇ ਪੱਚੀ ਫਰਵਰੀ ਤੋਂ ਅਸੀਂ ਸਟਾਰਟ ਕੀਤਾ ਗਾ। ਅਸੀਂ ਇਸ ਲੜਾਈ ਨੂੰ ਅੰਤਿਮ ਦੌਰ 'ਚ ਲੈ ਕੇ ਗਿਆਂਗੇ। ਇਹ ਲੜਾਈ ਹੁਣ ਫੈਸਲਾਕੁਨ ਦੌਰ 'ਚ ਸ਼ਾਮਲ ਹੋ ਚੁੱਕੀ ਆ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਪੰਜਾਬ 'ਚ ਤੁਹਾਨੂੰ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਵਾਲਾ ਪੰਜਾਬ 'ਚ ਨਹੀਂ ਮਿਲੂਗਾ। ਪਿਛਲੇ ਪੱਚੀ ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ ਬਾਈ ਘਰਾਂ, ਬਾਈ ਉਹਨਾਂ ਡਰੱਗ ਪੈਡਲਰਾਂ ਦੇ ਘਰ ਜਿਹੜੇ ਨੇ ਉਹ ਢਾਹੇ ਗਏ ਨੇ, ਜਿਹੜੇ ਕੋਈ ਤਿੰਨ ਕੇਸਾਂ 'ਚ ਇਨਵੋਲਵ ਸੀ, ਕੋਈ ਦਸ ਕੇਸਾਂ 'ਚ ਇਨਵੋਲਵ ਸੀ, ਕੋਈ ਸੱਤ ਕੇਸਾਂ 'ਚ ਇਨਵੋਲਵ ਸੀ, ਕੋਈ ਪੰਦਰਾਂ ਕੇਸਾਂ 'ਚ ਇਨਵੋਲਵ ਸੀ। ਆਹ ਮੇਰੇ ਕੋਲ ਇੱਕ ਵੱਡੀ ਲਿਸਟ ਆ ਜਿਹੜੀ ਦਰਸਾਉਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਸੀਗੇ, ਉਹਨਾਂ ਦੇ ਖਿਲਾਫ ਕਿਵੇਂ ਜਿਹੜਾ ਪੰਜਾਬ ਪੁਲਿਸ, ਸਾਡੀ ਪੰਜਾਬ ਸਰਕਾਰ ਜਿਹੜੀ ਆ ਉਹ ਐਕਸ਼ਨ ਲੈ ਰਹੀ ਆ। ਪਿਛਲੇ ਪੱਚੀ ਤਰੀਕ ਤੋਂ ਲੈ ਕੇ ਹੁਣ ਤੱਕ ਅੱਠ ਸੌ ਪਚੱਤਰ ਦੇ ਕਰੀਬ ਐਫ ਆਈ ਆਰ ਰਜਿਸਟਰ ਹੋਈਆਂ ਨੇਗੀਆਂ। ਗਿਆਰਾਂ ਸੌ ਅਠਾਸੀ ਜਿਹੜਾ ਦਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ। ਜੇ ਮੈਂ ਹੈਰੋਇਨ ਦੀ ਗੱਲ ਕਰਾਂ, ਇਸ ਸਮੇਂ ਦੌਰਾਨ ਲਗਭਗ ਅਠਾਸਠ ਕੇਜੀ, ਅਠਾਹਠ ਕਿਲੋ ਜਿਹੜੀ ਆ ਉਹ ਹੈਰੋਇਨ ਫੜੀ ਗਈ ਆ ਔਰ ਪਾਪੀ ਹਸਕ, ਜਿਹਨੂੰ ਪੰਜਾਬੀ 'ਚ ਭੁੱਕੀ ਕਹਿ ਦਿੰਦੇ ਹੈਗੇ, ਅੱਠ ਕੁਇੰਟਲ ਤਿਹੱਤਰ ਕਿਲੋ ਤੋਂ ਜ਼ਿਆਦਾ ਜਿਹੜੀ ਉਹਦੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ। ਅਫੀਮ, ਓਪੀਅਮ ਜਿਹਨੂੰ ਅਸੀਂ ਕਹਿੰਦੇ ਆ, ਅਫੀਮ ਕਹਿ ਦਿੰਦੇ ਆ, ਬਿਆਲੀ ਕਿਲੋ ਤੋਂ ਵੱਧ ਇਹਦੀ ਰਿਕਵਰੀ ਹੋਈ ਆ। ਇਸੇ ਤਰ੍ਹਾਂ ਚਰਸ ਸਾਢੇ ਤਿੰਨ ਕਿਲੋ ਤੋਂ ਉੱਪਰ ਚਰਸ ਦੀ ਬਰਾਮਦਗੀ ਹੋਈ ਆ। ਜੇ ਟੈਬਲੇਟ ਜਾਂ ਕੈਪਸੂਲ ਕਹਿ ਦਿੰਦੇ ਜਿਨ੍ਹਾਂ ਨੂੰ ਅੱਜਕੱਲ, ਕਿਉਂਕਿ ਮੈਡੀਕਲ ਨਸ਼ਾ ਜਿਹੜਾ ਚਿੱਟਾ ਜਿਹਨੂੰ ਆਪਾਂ ਕਹਿੰਦੇ ਨੇ ਵਿਕਦਾਗਾ, ਉਹ ਵੀ ਲਗਭਗ ਛੇ ਲੱਖ ਚੁਹੱਤਰ ਹਜ਼ਾਰ ਤਿੰਨ ਸੌ ਸੱਤਰ ਟੈਬਲੇਟ, ਛੇ ਲੱਖ ਚੁਹੱਤਰ ਹਜ਼ਾਰ ਤਿੰਨ ਸੌ ਸੱਤਰ ਟੈਬਲੇਟ ਜਿਹੜੀਆਂ ਨੇਗੀਆਂ, ਉਹ ਵੀ ਇਸ ਥੋੜ੍ਹੇ ਜਿਹੇ ਸਮੇਂ ਦੌਰਾਨ ਇਸ ਥੋੜ੍ਹੇ ਜਿਹੇ ਸਮੇਂ ਦੌਰਾਨ ਜਿਹੜਾ ਉਹ ਅਸੀਂ, ਜੇ ਮੈਂ ਗੱਲ ਕਰਾਂ ਤਾਂ ਬਾਰਾਂ ਦਿਨਾਂ ਦੇ ਸਮੇਂ ਦੌਰਾਨ ਅਸੀਂ ਫੜਿਆ ਗਿਆ। ਇਸ ਤੋਂ ਬਿਨਾਂ ਕਾਫੀ ਵੱਡੀ ਪੱਧਰ ਤੇ ਲਗਭਗ ਪੈਂਤੀ ਲੱਖ ਰੁਪਇਆ ਹੁਣ ਤੱਕ ਡਰੱਗ ਮਨੀ ਜਿਹੜੀ ਆ ਉਹ ਵੀ ਅਸੀਂ ਬਰਾਮਦ ਕਰ ਚੁੱਕੇ ਹਾਂ। ਪੈਂਤੀ ਲੱਖ ਰੁਪਇਆ ਡਰੱਗ ਮਨੀ ਹੋਈ ਹੈਗੀ। ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ, ਇਹਨੂੰ ਇੱਕ ਮਿਸ਼ਨ ਮੋਡ ਤੇ ਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ ਪੰਜਾਬ ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ, ਸਾਰਥੀ ਬਣ ਕੇ ਜਿਹੜਾ ਉਹ ਅਹਿਮ ਭੂਮਿਕਾ ਨਿਭਾਵੇ।